ਬਠਿੰਡੇ ਸ਼ਹਿਰ ਦੇ ਵਿੱਚ ਅੱਜ ਇੱਕ ਸੈਲੂਨ ਦਾ ਉਦਘਾਟਨ ਹੋਇਆ। ਸੈਲੂਨ ਦਾ ਤੁਸੀਂ ਮਤਲਬ ਸਾਰੇ ਸਮਝਦੇ ਹੋਵੋਗੇ, ਜਿੱਥੇ ਕੇਸ ਕੱਟੇ ਜਾਂਦੇ ਆ, ਵਾਲ ਕੱਟੇ ਜਾਂਦੇ ਆ। ਉਸ ਉਦਘਾਟਨ ਦੇ ਉੱਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਪੁਨਰ ਸੁਰਜੀਤੀ Akali Dal ਦੇ ਸੀਨੀਅਰ ਮੀਤ ਪ੍ਰਧਾਨ ਤੇ ਵੱਡੇ ਆਗੂ ਸੁਰਜੀਤ ਸਿੰਘ ਜੀ Rakhra ਸਾਹਿਬ। ਮੈਂ ਵੇਖ ਕੇ ਹੈਰਾਨ ਹੋ ਗਿਆ, ਬੜੀ ਸ਼ਰਮ ਮਹਿਸੂਸ ਹੋਈ ਕਿ Rakhra ਸਾਹਿਬ ਨਾਲ ਬਾਈਟ ਵੀ ਦਿੰਦੇ ਪਏ ਆ ਕਿ ਰੱਬ ਇਹਨਾਂ ਸਲੂਨ ਵਾਲਿਆਂ ਨੂੰ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ। ਵਾਹ ਵਾਹ Rakhra ਸਾਹਿਬ। ਤੇ ਇਹ ਵੀ ਪਤਾ ਲੱਗਾ ਕਿ Rakhra ਸਾਹਿਬ ਇਸ ਤੋਂ ਪਹਿਲਾਂ, ਇਸ ਉਦਘਾਟਨ ਕਰਨ ਤੋਂ ਪਹਿਲਾਂ ਇਸ ਪੁਨਰ ਸੁਰਜੀਤੀ ਦੇ ਪ੍ਰਧਾਨ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਪਹਿਲਾਂ ਵੀ ਗਏ ਤੇ ਜਦੋਂ ਉਦਘਾਟਨ ਕੀਤਾ ਉਸ ਤੋਂ ਬਾਅਦ ਵਿੱਚ ਵੀ ਗਏ। ਪਹਿਲਾਂ ਤਾਂ ਸ਼ਾਇਦ ਉਹਨਾਂ ਕੋਲੋਂ ਥਾਪੜਾ ਲੈਣ ਗਏ ਹੋਣਗੇ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਕਿ ਦੱਸੋ ਵਰ ਪੁਨਰ ਸੁਰਜੀਤੀ ਵੱਲੋਂ ਸਿੱਖੀ ਦੇ ਪ੍ਰਚਾਰ ਪ੍ਰਸਾਰ 'ਚ ਵਾਧਾ ਕਰਨ ਵਾਸਤੇ ਜਿਹੜਾ ਕੰਮ ਅੱਜ ਕਰਨ ਵਾਸਤੇ ਆਇਆ ਉਹਦੇ ਲਈ ਮੈਨੂੰ ਉਪਦੇਸ਼ ਜਾਰੀ ਕਰੋ। ਫਿਰ ਉੱਥੋਂ ਉਪਦੇਸ਼ ਲੈ ਕੇ ਤੇ Rakhra ਸਾਹਿਬ ਇਹ ਸਲੂਨ ਦੇ ਵਿੱਚ ਪਹੁੰਚੇ ਹੋਣਗੇ ਤੇ ਨਾਲ ਮੈਂ ਬਾਈਟ ਸੁਣ ਰਿਹਾ ਸਾਂ, ਕਹਿੰਦੇ ਕਿ ਇਹਨਾਂ ਨੂੰ ਰੱਬ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ। ਵਾਹ Rakhra ਸਾਹਿਬ, ਵਾਹ ਗਿਆਨੀ ਹਰਪ੍ਰੀਤ ਸਿੰਘ ਜੀ, ਕਿਆ ਬਾ ਕਮਾਲ ਸਿੱਖੀ ਦਾ ਪ੍ਰਚਾਰ ਹੈ। ਜਿੱਥੇ ਕੇਸ ਕਤਲ ਹੁੰਦੇ ਹੋਣ, ਕੋਈ ਹਿੰਦੂ ਵੀਰ ਆ ਕੇ ਉੱਥੇ ਕਰਵਾ ਲਵੇ, ਕੋਈ ਮੁਸਲਮਾਨ, ਕੋਈ ਈਸਾਈ ਭਰਾ ਕਰਵਾ ਲਵੇ, ਸਾਨੂੰ ਉਸ ਗੱਲ ਨਾਲ ਨਹੀਂ, ਪਰ ਇੱਕ ਆਪਣੇ ਆਪ ਦੇ ਵਿੱਚ ਸਿੱਖਾਂ ਦੀ ਸਭ ਤੋਂ ਵੱਡੀ ਗੱਲ ਕਹਿੰਦੇ ਕਿ ਅਸੀਂ ਸਭ ਤੋਂ ਵੱਡੇ ਐ ਸਿੱਖਾਂ ਦੇ ਪੈਰੋਕਾਰ, ਅਸੀਂ ਆ ਸਭ ਤੋਂ ਵੱਡੇ ਸਿੱਖ। ਅਸੀਂ ਤਾਂ ਪੁਨਰ ਸੁਰਜੀਤੀ Akali Dal ਬਣਾਇਆ ਕਿ ਪਹਿਲੇ Akali Dal 'ਚ ਸਿੱਖੀ ਨਹੀਂ ਸੀ ਰਹਿ ਗਈ। ਆ ਇਹਨਾਂ ਦੀ ਸਿੱਖੀ ਦਾ ਚਿਹਰਾ ਮੋਹਰਾ ਸਾਹਮਣੇ ਆ ਗਿਆ। ਉਧਰੋਂ ਪੰਦਰਵਾਰ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੋਵੇ, ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਹਰ ਥਾਂ ਤੇ ਗੱਲ ਹੋ ਰਹੀ ਹੋਵੇ ਤੇ surjitsinghrakhra ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਥਾਪੜਾ ਲੈ ਕੇ ਸਲੂਨ ਦੇ ਉਦਘਾਟਨਾਂ ਤੇ ਪਹੁੰਚੇ ਹੋਣ ਤੇ ਸਲੂਨ ਦੇ ਉਦਘਾਟਨਾਂ ਦੇ ਉੱਤੇ ਵਧਾਈਆਂ ਦਿੰਦੇ ਪਏ ਹੋਣ ਤੇ ਉੱਥੇ ਨਾਲ ਕਾਮਨਾ ਕਰਦੇ ਹੋਣ, ਗੁਰੂ ਅੱਗੇ ਅਰਦਾਸ ਕਰਦੇ ਹੋਣ ਕਿ ਇਹ ਦੁੱਗਣੀ ਤਿੱਗਣੀ ਤਰੱਕੀ ਕਰਨ, ਉਹ ਵੀ ਪੰਜਾਬ ਦੀ ਧਰਤੀ, ਖਾਲਸੇ ਪੰਥ ਦੀ ਧਰਤੀ ਦੇ ਉੱਤੇ, ਤੇ ਆਪਣੇ ਆਪ ਨੂੰ ਜਿਹੜੇ ਵੱਡੇ ਪੰਥਕ ਕਹਾਉਂਦੇ ਆ। ਹੁਣ ਇੱਥੇ ਗਿਆਨੀ ਹਰਪ੍ਰੀਤ ਸਿੰਘ, surjitsinghrakhra ਸਾਹਿਬ ਕੀ ਪੰਥ ਨੂੰ ਸੇਧ ਦੇਣਗੇ, ਕੀ ਪੰਥ ਨੂੰ ਜਵਾਬ ਦੇਣਗੇ? ਕੀ ਮੈਂ ਤਾਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਵੀ ਕਿ ਇਹਨਾਂ ਨੂੰ ਤਲਬ ਜ਼ਰੂਰ ਕਰੋ, ਇਹਨਾਂ ਨੂੰ ਪੁੱਛੋ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਚਾਹੇ ਤਾਂ ਮੁਨਕਰ ਹੋ ਜਾਓ ਕਿ ਅਸੀਂ ਸਾਡਾ ਸਿੱਖੀ ਨਾਲ ਕੋਈ ਸੰਬੰਧ ਨਹੀਂ, ਇਹ ਲੋਕ ਇਹ ਗੱਲ ਕਹਿ ਦੇਣ ਕਿ ਅਸੀਂ ਸਾਡਾ ਸਿੱਖੀ ਨਾਲ ਕੋਈ ਸੰਬੰਧ ਨਹੀਂ, ਤੇ ਜੇ ਭਾਈ ਸਿੱਖੀ ਨਾਲ ਸੰਬੰਧ ਹੈ ਤੇ ਫਿਰ ਆਹ ਜਿਹੜੇ ਉਦਘਾਟਨ ਨੇ ਇਹਨਾਂ ਤੇ ਜਾ ਕੇ ਫਿਰ ਤੁਸੀਂ ਕੀ ਖੱਟਿਆ ਤੇ ਕੀ ਕਮਾਇਆ ਤੇ ਕੀ ਸੇਧ ਦੇ ਕੇ ਆਏ ਹੋ ਸਿੱਖ ਪੰਥ ਨੂੰ? ਕੀ ਤੁਹਾਡਾ ਜਿਹੜਾ Akali Dal ਹੈ ਹੁਣ ਇਹ ਸਿੱਖੀ ਦਾ ਪ੍ਰਚਾਰ ਕਰੇਗਾ? ਕੀ ਜਿਹੜੇ ਲੋਕ ਤੁਸੀਂ ਸ਼੍ਰੋਮਣੀ Akali Dal ਨੂੰ ਕਿਹਦੇ ਇਸ਼ਾਰੇ ਦੇ ਉੱਤੇ ਕਮਜ਼ੋਰ ਕਰਨ ਵਾਸਤੇ ਕਿਵੇਂ ਤੁਰੇ ਹੋਏ ਸੋ, ਅੱਜ ਤੁਹਾਡੀ ਜਿਹੜੀ ਉਹ ਗੱਲ ਆ ਉਹ ਸਾਹਮਣੇ ਆਉਣੀ ਸ਼ੁਰੂ ਹੋ ਗਈ ਕਿ ਤੁਹਾਡਾ ਮੁੱਖ ਏਜੰਡਾ ਕੀ ਸੀ ਤੇ ਤੁਸੀਂ ਬਾਹਰਲਾ ਜਿਹੜਾ ਤੁਹਾਡਾ ਭੇਸ ਹੈ ਉਹ ਕੀ ਹੈ ਤੇ ਅੰਦਰ ਤੁਸੀਂ ਸਿੱਖੀ ਨੂੰ ਤੇ ਸ਼੍ਰੋਮਣੀ Akali Dal ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇ ਕੇ ਕਿਵੇਂ ਖੋਰਾ ਲਾਉਣ ਵਾਸਤੇ ਤੁਰੇ ਹੋ। ਆਹ ਜਿਹੜਾ ਸਾਰਾ ਕੁਝ ਸਾਹਮਣੇ ਵੇਖਣ ਨੂੰ ਮਿਲਿਆ, ਬਹੁਤ ਹੀ ਸ਼ਰਮ ਮਹਿਸੂਸ ਹੋਈ ਕਿ ਜਿੱਥੇ ਸਿੱਖ ਪੰਥ ਅੱਜ ਆਪਣੇ ਮਹਾਨ ਯੋਧਿਆਂ ਨੂੰ ਯਾਦ ਕਰ ਰਿਹਾ ਹੈ, ਉਹਨਾਂ ਨੂੰ ਨਤਮਸਤਕ ਹੋ ਰਿਹਾ ਹੈ, ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉੱਥੇ ਸੁਰਜੀਤ ਸਿੰਘ ਰਖੜੇ ਵਰਗੇ ਆਪਣੇ ਆਪ ਨੂੰ ਬੜੇ ਉੱਚ ਸਿੱਖ ਆਗੂ ਕਹਾਉਂਦਿਆਂ ਹੋਇਆਂ ਇਹ ਸਲੂਨ ਦੇ ਉਦਘਾਟਨਾਂ ਤੇ ਜਾ ਕੇ ਤਰੱਕੀ ਦੀਆਂ ਅਰਦਾਸਾਂ ਕਰ ਰਹੇ ਨੇ ਉਹ ਸਲੂਨ ਵਾਲਿਆਂ ਦੀਆਂ। ਚਲੋ ਉਹਨਾਂ ਦਾ ਕਾਰੋਬਾਰ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲਾਹੇਵੰਦ ਕਿਸ ਤਰ੍ਹਾਂ ਦਾ ਨਹੀਂ, ਅਸੀਂ ਉਸ ਬਾਰੇ ਕੋਈ ਟਿੱਪਣੀ ਨਹੀਂ ਕਰਦੇ, ਪਰ ਸੁਰਜੀਤ ਸਿੰਘ Rakhra ਸਾਹਿਬ ਦੇ ਇਸ ਮੌਕੇ ਤੇ ਜਾਣਾ, ਇਸ ਮੌਕੇ ਤੇ ਜਾ ਕੇ ਉੱਥੇ ਇਸ ਤਰ੍ਹਾਂ ਦੇ ਬਚਨ ਕਰਨੇ, ਇਸ ਤਰ੍ਹਾਂ ਦੇ ਦਿਨ ਦਿਹਾੜਿਆਂ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਤੋਂ ਸਿੱਧੋ ਸਿੱਧਾ ਪੁਨਰ ਸੁਰਜੀਤੀ Akali Dal ਹੁਣ ਇਹ ਸਾਹਮਣੇ ਆ ਕੇ ਦੱਸੇ ਤੇ ਗਿਆਨੀ ਹਰਪ੍ਰੀਤ ਸਿੰਘ ਕੀ ਸੁਰਜੀਤ ਸਿੰਘ Rakhra ਨੂੰ ਸ਼੍ਰੋਮਣੀ ਆਪਣੇ ਜਿਹੜੇ ਪੁਨਰ ਸੁਰਜੀਤੀ Akali Dal ਉਹਦੇ ਚੋਂ ਕੱਢਣਗੇ? ਕੀ ਸਾਰੇ ਜਿੰਨੇ ਉਹਨਾਂ ਦੇ ਆਗੂ ਨੇ ਉਹ ਕਿਸ ਵਾਸਤੇ ਤੁਰੇ ਨੇ ਜਾਂ ਉਹਨਾਂ ਦਾ ਮੁੱਖ ਮਕਸਦ ਕੀ ਹੈ, ਇਹਦੇ ਬਾਰੇ ਦੱਸਣਗੇ। ਆਓ ਸਾਰਾ ਕੁਝ ਆਪਾਂ ਹੁਣ ਵੇਖੀਏ ਤੇ ਇਹਨਾਂ ਬਾਰੇ ਵੀ ਕੁਝ ਨਾ ਕੁਝ ਜਾਣੀਏ।
ਆ ਮੈਂ ਹੁਣੇ ਚੈਨਲਾਂ ਤੋਂ ਦੇਖ ਰਿਹਾ ਸੀ ਕਿ ਸਰਦਾਰ ਸੁਰਜੀਤ ਸਿੰਘ ਜੀ Rakhra, ਸਾਬਕਾ ਮੰਤਰੀ ਪੰਜਾਬ, ਜਿਹੜੇ ਕੱਲ ਬਠਿੰਡਾ ਵਿਖੇ ਜਿਹੜਾ ਇੱਕ ਸੈਲੂਨ ਕਿਸੇ ਵੱਲੋਂ ਖੋਲ੍ਹਿਆ ਜਾ ਰਿਹਾ, ਉਹਦੇ ਉਦਘਾਟਨ ਤੇ ਗਏ ਨੇ ਤੇ ਉੱਥੇ ਆਪਣੀ ਬਾਈਟ ਦੇ ਰਹੇ ਨੇ ਔਰ ਉਹਦੇ ਬਾਰੇ ਪ੍ਰਚਾਰ ਜਿਹੜਾ ਹੈ ਉਹ ਪਾਰਟੀ ਦੇ ਬਾਰੇ ਗਲਤ ਜਿਹੜਾ ਸ਼੍ਰੋਮਣੀ Akali Dal ਪੁਨਰ ਸੁਰਜੀਤ ਬਾਰੇ ਕੀਤਾ ਜਾ ਰਿਹਾ ਕਿ ਉਹਨਾਂ ਦੇ ਸੀਨੀਅਰ ਆਗੂ ਜਿਹੜਾ ਹੈ ਉਹਨਾਂ ਨੇ ਉਦਘਾਟਨ ਜਿਹੜਾ ਹੈ ਉਹ ਸੈਲੂਨ ਦਾ ਕੀਤਾ। ਮੇਰੀ ਬੇਨਤੀ ਹੈ ਚੈਨਲ ਵਾਲਿਆਂ ਨੂੰ ਵੀ, ਸਾਰਿਆਂ ਨੂੰ ਵੀ, ਸ਼੍ਰੋਮਣੀ Akali Dal ਪੁਨਰ ਸੁਰਜੀਤ ਦਾ ਇਸ ਸੈਲੂਨ ਦੇ ਉਦਘਾਟਨ ਨਾਲ ਜਿਹੜਾ ਹੈ ਕੋਈ ਵੀ ਲਾਗਾ ਦੇਗਾ ਨਹੀਂ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ Akali Dal ਪੁਨਰ ਸੁਰਜੀਤ ਦੇ, ਉਹ ਠੀਕ ਆ ਉਹਨਾਂ ਦੀ ਰਿਹਾਇਸ਼ ਬਠਿੰਡਾ ਵਿਖੇ ਹੈ ਭਾਵੇਂ, ਪਰ ਉਹ ਨਾ ਤਾਂ ਕੱਲ ਬਠਿੰਡਾ ਵਿਖੇ ਸੀ, ਨਾ ਹੀ ਉਹਨਾਂ ਦੀ ਕੱਲ ਜਿਹੜੀ ਹੈ ਸਰਦਾਰ ਸੁਰਜੀਤ ਸਿੰਘ Rakhra ਨਾਲ ਕੋਈ ਉਹਨਾਂ ਦੀ ਗੱਲ ਹੋਈ ਹੈ, ਨਾ ਹੀ ਉਹ ਉਹਨਾਂ ਨੂੰ ਉੱਥੇ ਮਿਲੇ ਨੇ, ਨਾ ਹੀ ਉਹਨਾਂ ਨੂੰ ਕੋਈ ਉੱਥੇ ਬਠਿੰਡਾ Rakhra ਸਾਹਿਬ ਬਾਰੇ ਜਾਣ ਬਾਰੇ ਪ੍ਰਧਾਨ ਸਾਹਿਬ ਨੂੰ ਕੋਈ ਇਸ ਗੱਲ ਦਾ ਪਤਾ ਸੀਗਾ। ਸੋ ਪਾਰਟੀ ਦਾ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਸਾਡੇ ਮਾਨਯੋਗ ਪ੍ਰਧਾਨ ਸਾਹਿਬ ਦਾ ਜਿਹੜਾ ਹੈ ਇਸ ਗੱਲ ਨਾਲ, ਇਸ ਉਦਘਾਟਨ ਨਾਲ ਜਿਹੜਾ ਹੈ ਕੋਈ ਵੀ ਲਾਗਾ ਦੇਗਾ ਨਹੀਂ। ਸੋ ਇਹ ਕਿਵੇਂ ਗਏ ਨੇ, ਕਿੰਨਾ ਦਾ ਉਹ ਸੈਲੂਨ ਆ, ਕਿਵੇਂ ਉਦਘਾਟਨ ਉਹਨਾਂ ਨੇ ਕੀਤਾ, ਇਹਦੇ ਬਾਰੇ ਜਿਹੜਾ ਹੈ ਉਹ ਸਰਦਾਰ ਸੁਰਜੀਤ ਸਿੰਘ ਜੀ Rakhra ਹੀ ਆਪ ਹੀ ਦੱਸ ਸਕਦੇ ਨੇ। ਪਰ ਪਾਰਟੀ ਦਾ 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 ਜਾਂ ਪ੍ਰਧਾਨ ਸਾਹਿਬ ਦਾ, ਗਿਆਨੀ ਜੀ ਦਾ ਇਸ ਨਾਲ ਕੋਈ ਲਾਗਾ ਦੇਗਾ ਨਹੀਂ। ਨਾ ਹੀ ਉਹ ਕੱਲ Rakhra ਸਾਹਿਬ ਨੂੰ ਉੱਥੇ ਮਿਲੇ ਨੇ, ਨਾ ਹੀ ਕੱਲ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜਾ ਕੱਲ ਬਠਿੰਡਾ ਵਿਖੇ ਹੈ ਹੀ ਨਹੀਂ ਸੀ ਕੱਲ ਸਾਰਾ ਦਿਨ। ਸੋ ਇਸ ਕਰਕੇ ਪਾਰਟੀ ਦਾ ਨਾਂ, ਪਾਰਟੀ ਦੇ ਪ੍ਰਧਾਨ ਦਾ ਨਾਂ ਇਸ ਉਦਘਾਟਨ ਨਾਲ ਜਿਹੜਾ ਹੈ ਉਹ ਨਾ ਜੋੜਿਆ ਜਾਵੇ।